ਅੱਜ ਸ਼ਾਹਪੁਰ ਡਿਸਟ੍ਰਿਕਟ ਟਾਂਡਾ ਪੁਲਿਸ ਸਟੇਸ਼ਨ ਦੇ ਵਿੱਚ ਐਫਆਰ ਨੰਬਰ 8 ਦਰਜ ਹੋਈ ਸੀ ਜਿਸ ਦੇ ਵਿੱਚ ਤਲਵੰਡੀ ਸੱਲਾਂ ਦਾ ਨੌਜਵਾਨ ਸਹੀਂ ਨਾਂ ਦਾ ਲੜਕੀ ਦੀ ਲੜਾਈ ਦੌਰਾਨ ਡੈਥ ਹੋ ਗਈ ਸੀ ਉਹਦੇ ਸਬੰਧੀ 302 307 ਦਾ ਐਫਆਰ ਦਰਜ ਕੀਤੀ ਗਈ ਸੀ ਅਤੇ ਇਸ ਤੋਂ ਪਹਿਲਾਂ ਆ ਪਹਿਲਾਂ ਇੱਕ ਪ੍ਰੈਸ ਕਾਨਫਰੰਸ ਹੋਈ ਸੀ ਕਿ ਬਾਕੀ ਦੋਸ਼ੀ ਸਾਰੇ ਜਿਹੜੇ ਗ੍ਰਿਫਤਾਰ ਕਰ ਲਏ ਸੀ ਲੇਕਿਨ ਤਿੰਨ ਦੋਸ਼ੀ ਸੀ ਜਿਹੜੇ ਉਹ ਹਾਲੇ ਵੀ ਭਗੌੜੇ ਸੀਗੇ ਜਿਸ ਨੂੰ ਐਸ ਐਚਓ ਟਾਂਡਾ ਡੀ ਐਸ ਪੀ ਟਾਂਡਾ ਨੇ ਬੜੀ ਜੋਰ ਅਜਮਾਇਸ਼ ਕਰ ਤੋਂ ਬਾਅਦ ਅੱਜ ਕੁੱਛ ਕੱਲ ਇੱਕ ਇੱਕ ਲੜਕਾ ਦੋ ਕੱਲ ਫੜੇ ਆ ਔਰ ਅੱਜ ਇੱਕ ਸਵੇਰੇ ਫੜਿਆ ਟੋਟਲ ਅਮਰਤਪਾਲ ਦੀਪਕ ਤੇ ਨਵਦੀਪ ਇਹ ਤਿੰਨ ਦੋਸ਼ੀ ਰਹਿੰਦੇ ਸੀ ਇਹ ਹੁਣ ਟੋਟਲ 8 ਦੇ 8 ਦੋਸ਼ੀ ਜਿਹੜੇ ਕੁੱਲ ਸੀਗੇ ਉਹ ਅਰੈਸਟ ਕਰ ਲਏ ਔਰ ਫਰਦਰ ਇਨਵੈਸਟੀਗੇਸ਼ਨ ਚੱਲ ਰਹੀ ਹੈ ਵੀ ਕਿਨਾਂ ਕਾਰਨ ਕਰਕੇ ਔਰ ਕਿਸ ਬੰਦੇ ਨੇ ਕਿੱਦਾਂ ਕਿੱਦਾਂ ਸੱਟਾਂ ਮਾਰੀਆਂ ਉਹਦੀ ਹਾਲੇ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ